ਸਤਿਗੁਰੂ ਜੀ ਨੇ ਪਰਉਪਕਾਰ ਬਖਸ਼ਿਸ਼ ਕੀਤੀ ਹੈ ਸਾਡੇ ਉੱਤੇ ਕਿ ਕੌਮ ਦੇ ਮਹਾਨ ਸ਼ਹੀਦ ਜਰਨੈਲ ਯੋਧੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆਪਾਂ ਇਕੱਤਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਆਓ ਯਤਨ ਕਰਾਂਗੇ, ਜਿੰਨਾ ਸਮਾਂ ਆਪਾਂ ਨੂੰ ਮਿਲਿਆ ਹੈ, Gurbani ਗੁਰ ਇਤਿਹਾਸ ਦੇ ਰਾਹੀਂ ਸਿੱਖਣ ਦਾ ਯਤਨ ਕਰੀਏ, ਜਿੰਨੀ ਕੁ ਗੁਰਦੇਵ ਪਿਤਾ ਜੀ ਨੇ ਮੱਤ ਬਖਸ਼ਿਸ਼ ਕੀਤੀ ਹੈ। ਸ਼ੁਰੂਆਤ ਆਪਾਂ Gurbani ਦੇ ਸ਼ਬਦ ਤੋਂ ਕਰਾਂਗੇ, ਕਿਉਂਕਿ ਗੁਰੂ ਪਿਤਾ ਜੀ ਦਾ ਹੁਕਮ ਹੈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਗੁਰੂ ਜੀ ਦਾ ਓਟ ਆਸਰਾ ਲਈਏ, Gurbani ਦੇ ਸ਼ਬਦ ਰਾਹੀਂ ਆਪਾਂ ਸ਼ੁਰੂਆਤ ਕਰੀਏ। ਜਦੋਂ ਆਪਾਂ ਸਤਿਗੁਰੂ ਜੀ ਦੀ ਹਜ਼ੂਰੀ ਅੰਦਰ ਆਉਂਦੇ ਹਾਂ ਨਾ, ਗੁਰੂ ਜੀ ਸਾਨੂੰ ਬਾਰ-ਬਾਰ ਜਗਾਉਂਦੇ ਨੇ, ਜਾਗ, ਜਿਸ ਕੰਮ ਨੂੰ ਕਰਨ ਵਾਸਤੇ ਤੂੰ ਆਇਆ ਉਹ ਕਰ, ਉਹ ਲਾਹਾ ਲੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਸੁਆਸ ਰਹਿੰਦੇ ਅਸੀਂ ਆਪਣੇ ਮਕਸਦ ਨੂੰ ਪੂਰਾ ਕਰੀਏ। ਜੋ ਸਾਨੂੰ ਜਨਮ ਤੋਂ ਲੈ ਕੇ ਮੌਤ ਤੱਕ ਦਾ ਸਮਾਂ ਮਿਲਿਆ ਹੈ ਨਾ, ਇਹਦੇ ਵਿੱਚ ਆਪਾਂ ਲਾਹਾ ਲੈਣ ਆਏ ਆ, ਇੱਕ ਮਕਸਦ ਪੂਰਾ ਕਰਨਾ ਹੈ, ਕੁਝ ਕਰਨ ਆਏ ਆ। ਉਹ ਕੀ ਕਰਨ ਆਏ ਆ? ਗੁਰੂ ਜੀ ਮਾਘ ਦੇ ਮਹੀਨੇ ਵਿੱਚ ਸਿੱਖਿਆ ਦਿੰਦੇ ਨੇ। ਵੇਖੋ, ਵਾਰ-ਵਾਰ ਉਦਾਹਰਨਾਂ ਦੇ ਕੇ ਸਮਝਾਇਆ ਗਿਆ। ਕਹਿਣ ਲੱਗੇ, ਪੁੱਤ, ਇਹ ਜਿਹੜਾ ਨਵਾਂ ਮਹੀਨਾ ਆਇਆ ਹੈ, ਜਦੋਂ ਕਿਸੇ ਵੀ ਨਵੇਂ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ ਨਾ, ਗੁਰੂ ਜੀ ਹਰ ਵਾਰ ਸਮਝਾਉਂਦੇ ਨੇ ਵੀ ਇਸ ਮਹੀਨੇ 'ਚ ਸਿੱਖਿਆ ਲੈ ਲਾ। ਜਿਵੇਂ ਹੁਣ ਮਾਘ ਦਾ ਮਹੀਨਾ ਚੱਲ ਰਿਹਾ ਹੈ, ਗੁਰੂ ਜੀ ਮਾਘ ਦੇ ਪਰਥਾਏ ਵੀ ਸੁਚੇਤ ਕਰ ਰਹੇ ਨੇ। ਅਸੀਂ ਕੀ ਕਰਨ ਆਏ ਹਾਂ ਦੁਨੀਆ ਵਿੱਚ, ਸਾਡਾ ਮਕਸਦ ਕੀ ਹੈ? ਗੁਰੂ ਜੀ ਆਵਾਜ਼ ਮਾਰਦੇ ਨੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ। ਸਾਰਿਆਂ ਨੂੰ ਇਹ ਸ਼ਬਦ ਯਾਦ ਹੈ, ਕਿਰਪਾ ਕਰਕੇ ਲਵਾਓ ਹਾਜ਼ਰੀ। ਆਓ ਆਪਾਂ ਪਹਿਲਾਂ ਪੜ੍ਹ ਲਈਏ। ਮਾਘ ਮੱਜਨ ਸੰਗ ਸਾਧੂਆਂ, ਮਾਘ ਮੱਜਨ ਸੰਗ ਸਾਧੂਆਂ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ। ਸਭਨਾ ਨੋ ਕਰ ਦਾਨ, ਸਭਨਾ ਨੋ ਕਰ ਦਾਨ। ਜਨਮ ਕਰਮ ਮਲ ਉਤਰੈ, ਜਨਮ ਕਰਮ ਮਲ ਉਤਰੈ। ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਕਾਮ ਕ੍ਰੋਧ ਨ ਮੋਹੀਐ। ਬਿਨਸੈ ਲੋਭ ਸੁਆਨ, ਬਿਨਸੈ ਲੋਭ ਸੁਆਨ। ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ। ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ। ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ। ਆਓ ਸਤਿਗੁਰੂ ਜੀ ਦੇ ਜਿਹੜੇ ਰੱਬੀ ਪਿਆਰੇ ਹੁੰਦੇ ਆ ਨਾ, ਉਹਨਾਂ ਨੇ ਇਹਨਾਂ ਬਚਨਾਂ ਨੂੰ ਕਮਾਇਆ ਹੁੰਦਾ ਹੈ। ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ, ਉਹਨਾਂ ਨੇ ਵੀ ਇਹਨਾਂ ਵਚਨਾਂ ਨੂੰ ਕਮਾਇਆ ਹੋਇਆ ਹੈ। ਇਹ ਪ੍ਰਕਾਸ਼ ਪੁਰਬ ਮਨਾਏ ਤਾਂ ਸਫਲੇ ਨੇ ਜੇ ਉਹਨਾਂ ਦੇ ਜੀਵਨ ਚੋਂ ਸੇਧ ਲੈ ਕੇ ਆਪਾਂ ਵੀ Gurbani ਦੇ ਬਚਨਾਂ ਨੂੰ ਕਮਾਈਏ। ਕਮਾਵਾਂਗੇ ਤਾਂ ਜੇ ਪਤਾ ਹੋਏਗਾ ਗੁਰੂ ਜੀ ਸਮਝਾ ਕੀ ਰਹੇ ਨੇ। ਮਾਘ ਮੱਜਨ ਸੰਗ ਸਾਧੂਆਂ। ਮਾਘ ਘੱਗੇ ਨੂੰ ਸਿਹਾਰੀ ਲੱਗੀ ਆ, ਇਹ ਸਿਹਾਰੀ ਅਰਥ ਕਰਦੀ ਆ ਵਿੱਚ। ਮਾਘ ਦੇ ਮਹੀਨੇ ਵਿੱਚ ਮੱਜਣ ਦਾ ਅਰਥ ਹੈ ਚੁੱਭੀ ਲਾਉਣੀ, ਇਸ਼ਨਾਨ ਕਰਨਾ। ਜਦੋਂ ਸਤਿਗੁਰੂ ਜੀ ਪ੍ਰਗਟ ਹੋਏ ਆ ਨਾ, ਉਦੋਂ ਦੁਨੀਆ ਦੇ ਵਿੱਚ ਇਹ ਗੱਲਾਂ ਚੱਲਦੀਆਂ ਸੀ ਵੀ ਜਦੋਂ ਮਾਘ ਦੇ ਮਹੀਨੇ ਦੀ ਸ਼ੁਰੂਆਤ ਹੁੰਦੀ ਆ, ਜੇ ਕੋਈ ਪ੍ਰਯਾਗ ਤੀਰਥ ਤੇ ਜਾ ਕੇ ਇਸ਼ਨਾਨ ਕਰੇ, ਉਹ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲਾ ਮੰਨਦਾ ਸੀ। ਅੱਜ ਵੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨਹੀਂ ਪਹੁੰਚੀ, ਜਿਹੜੇ ਗੁਰੂ ਜੀ ਦੇ ਗਿਆਨ ਨੂੰ ਨਹੀਂ ਜਾਣਦੇ, ਉਹ ਅੱਜ ਵੀ ਇਹ ਭਰਮ ਕਰਦੇ ਨੇ ਵੀ ਮਾਘ ਦੇ ਮਹੀਨੇ ਵਿੱਚ ਤੇ ਤੀਰਥਾਂ ਤੇ ਇਸ਼ਨਾਨ ਕੀਤੇ ਜਾਣ ਤੇ ਵੱਡੇ ਭਾਗ। ਗੁਰੂ ਜੀ ਨੇ ਸਾਨੂੰ ਇੱਕ ਨਵੇਕਲੀ ਵਿਚਾਰਧਾਰਾ ਦਿੱਤੀ, ਕਹਿਣ ਲੱਗੇ ਪੁੱਤ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਤੂੰ ਵੀ ਮਾਘ ਦੇ ਮਹੀਨੇ 'ਚ ਇਸ਼ਨਾਨ ਕਰ, ਪਰ ਤੈਨੂੰ ਹੋਰ ਕਿਤੇ ਜਾਣ ਦੀ ਭਟਕਣ ਦੀ ਲੋੜ ਨਹੀਂ, ਕਿੱਥੇ ਇਸ਼ਨਾਨ ਕਰਨਾ ਮੇਰੇ ਤੋਂ ਪੁੱਛ ਲੈ। ਗੁਰੂ ਜੀ ਦੱਸਦੇ ਨੇ, ਪੁੱਛੀਏ ਆਪਣੇ ਸਤਿਗੁਰੂ ਜੀ ਤੋਂ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਾਘ ਦੇ ਮਹੀਨੇ ਵਿੱਚ ਆਪਾਂ ਸਾਧੂਆਂ ਦੀ ਸੰਗਤ ਦੇ ਵਿੱਚ ਇਸ਼ਨਾਨ ਕਰਨਾ ਹੁੰਦਾ ਹੈ। ਇਸ ਮਹੀਨੇ ਤੋਂ ਸਿੱਖਿਆ ਲੈ ਕੇ ਫਿਰ ਹਰ ਦਿਨ ਇਸ ਸਰੋਵਰ ਵਿੱਚ ਚੂਬੀਆਂ ਲਾਉਂਦੇ ਰਹਿਣਾ। ਹੁਣ ਸਭ ਤੋਂ ਪਹਿਲਾਂ ਤੇ ਆਪਾਂ ਇਹ ਸਮਝੀਏ ਵੀ ਸਾਧੂ ਹੁੰਦਾ ਕੌਣ ਹੈ। ਕਈ ਵਾਰ ਤੇ ਨਾ ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਸਾਧੂ ਕੌਣ ਹੈ। ਕੋਈ ਭਗਵੇਂ ਕੱਪੜੇ ਪਾ ਕੇ ਆ ਜੇ, ਕੋਈ ਕੱਪੜੇ ਉਤਾਰ ਕੇ ਆ ਜੇ, ਕਈ ਉਹਨੂੰ ਵੀ ਸਾਧੂ ਕਹਿੰਦੇ ਨੇ, ਕੋਈ ਪਿੰਡੇ ਤੇ ਸਵਾਹ ਮਲੇ, ਕੋਈ ਜਟਾਂ ਵਧਾ ਲਵੇ, ਕਿਹਾ ਜਾਂਦਾ ਵੀ ਇਹ ਸਾਧੂ ਮਹਾਤਮਾ ਨੇ। ਪਰ ਗੁਰੂ ਜੀ ਤੋਂ ਪੁੱਛੀਏ, ਗੁਰੂ ਜੀ ਸਾਧੂ ਕੌਣ ਹੈ? ਗੁਰੂ ਜੀ ਦੱਸਦੇ ਨੇ, ਉੱਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ। Gurbani ਦਾ ਇੱਕ ਇੱਕ ਸ਼ਬਦ, Gurbani ਦੇ ਬਚਨ, ਇਹ ਮੁਬਾਰਕ ਬੋਲ ਸਾਧੂਆਂ ਦੇ ਬੋਲ ਨੇ। ਇਹ ਸਾਧੂ ਬੈਠੇ ਨੇ ਸਾਡੇ ਕੋਲ, ਸਭ ਤੋਂ ਵੱਡੇ ਸਾਧੂ। ਤੇ ਜਿਹੜੇ ਇਸ ਸਾਧੂ ਕੋਲ ਆਉਂਦੇ ਨੇ, ਇੱਥੇ ਜੁੜਦੇ ਨੇ, ਉਹਨਾਂ ਨੂੰ ਸਾਧ ਸੰਗਤ ਕਿਹਾ ਜਾਂਦਾ ਹੈ। ਜਿਹੜੇ ਪੂਰੇ ਸਾਧੂ ਕੋਲ ਆ ਜਾਂਦੇ ਨੇ, ਸਭ ਤੋਂ ਵੱਡੇ ਸਾਧੂ ਕੋਲ ਆਉਂਦੇ ਨੇ। ਸਾਧ ਸੰਗਤ ਦੇ ਵਿੱਚ ਆਪਾਂ ਇਸ਼ਨਾਨ ਕਰਨਾ ਹੈ। ਸਾਧੂਆਂ ਦੀ ਧੂੜੀ ਵਿੱਚ, ਸਾਧ ਸੰਗਤ ਦੀ ਧੂੜੀ 'ਚ ਇਸ਼ਨਾਨ ਕਰਨਾ ਰੋਜ਼।
ਹੁਣ ਕਈ ਵਾਰ ਮਨ ਵਿੱਚ ਇਹ ਵੀ ਖਿਆਲ ਆ ਸਕਦਾ ਹੈ, ਬੜਿਆਂ ਦੇ ਆਉਂਦਾ ਵੀ ਹੈ ਵੀ ਧੂੜੀ ਸੰਗਤ ਦੀ ਮਿਲਦੀ ਕਿਵੇਂ ਹੈ। ਕੋਈ ਜੋੜਿਆਂ ਨੂੰ ਚੁੱਕ ਕੇ ਮੱਥੇ ਨਾਲ ਲਾਉਂਦਾ ਹੈ ਵੀ ਸ਼ਾਇਦ ਧੂੜੀ ਮਿਲ ਜਾਏਗੀ। ਠੀਕ ਹੈ, ਆਪਾਂ ਸਾਫ਼ ਸਫਾਈ ਰੱਖਦੇ ਹਾਂ, ਜੋੜਾ ਘਰ ਬਣੇ ਹੁੰਦੇ ਨੇ, ਸੇਵਾ ਕਰਦੇ ਹਾਂ, ਕਰਨੀ ਚਾਹੀਦੀ ਆ। ਪਰ ਮਨ ਵਿੱਚ ਇਹ ਸੋਚ ਲੈਣਾ ਵੀ ਉਹ ਧੂੜੀ ਮੱਥੇ ਤੇ ਲਾ ਕੇ ਇਦਾਂ ਸਾਨੂੰ ਸੰਗਤ ਦੀ ਧੂੜ ਮਿਲ ਗਈ, ਇਦਾਂ ਗੱਲ ਨਹੀਂ ਬਣਨੀ। ਕਈ ਚਰਨ ਕੁੰਡ ਦੇ ਵਿੱਚੋਂ ਪਾਣੀ ਦੀ ਚੂਲੀ ਭਰ ਕੇ ਪੀ ਲੈਂਦੇ ਨੇ, ਉਹ ਤੇ ਸਫਾਈ ਵਾਸਤੇ ਚਰਨ ਕੁੰਡ ਹੈ, ਗੁਰੂ ਜੀ ਦੀ ਹਜ਼ੂਰੀ ਚ ਆਉਣਾ ਹੈ, ਆਪਣੇ ਪੈਰ ਸਾਫ਼ ਕਰਕੇ ਆਉਣਾ ਹੈ। ਇਦਾਂ ਧੂੜ ਨਹੀਂ ਮਿਲਦੀ। ਗੁਰੂ ਜੀ ਤੋਂ ਪੁੱਛੀਏ ਧੂੜੀ ਮਿਲਦੀ ਕਿਵੇਂ ਹੈ। ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੀ ਧੂੜੀ ਨਾਵੈ। ਜਿਹੜੀ ਅੰਮ੍ਰਿਤਮਈ ਬਾਣੀ ਨੂੰ ਗਾਉਂਦੇ ਆ ਨਾ, ਉਹ ਸਾਧੂਆਂ ਦੀ ਧੂੜੀ 'ਚ ਇਸ਼ਨਾਨ ਕਰਦੇ ਆ, ਕਿਉਂਕਿ ਬਾਣੀ ਸਾਧੂਆਂ ਦੀ ਬਾਣੀ ਆ। ਸਾਧੂ ਸਤਿਗੁਰੂ ਜਿਹੜੀ ਇਸ ਬਾਣੀ ਨੂੰ ਗਾਉਂਦੇ ਨੇ, ਉਹ ਸਾਧੂਆਂ ਦੀ ਧੂੜੀ 'ਚ ਨਹਾਉਂਦੇ ਨੇ। ਤੇ ਜੇ ਹੁਣ ਆਪਾਂ ਸਾਧ ਸੰਗਤ ਦੀ ਧੂੜ ਲੈਣੀ ਹੋਵੇ, ਕਿਵੇਂ ਲਵਾਂਗੇ? ਮੰਨ ਲਓ ਆਪਾਂ ਕਿਸੇ ਗੱਡੀ ਦੀ ਧੂੜ ਲੈਣੀ ਆ, ਕੀ ਕਰਨਾ ਪੈਣਾ? ਗੱਡੀ ਦੇ ਪਿੱਛੇ ਤੁਰਨਾ ਪੈਣਾ, ਧੂੜ ਤੇ ਆਪਣੇ ਆਪ ਹੀ ਮਿਲ ਜਾਣੀ ਹੈ ਗੱਡੀ ਦੀ। ਜੇ ਹੁਣ ਸਾਧ ਸੰਗਤ ਦੀ ਧੂੜ ਲੈਣੀ ਆ, ਸਾਧ ਸੰਗਤ ਦੇ ਪਿੱਛੇ ਤੁਰਨਾ ਪੈਣਾ। ਸਾਧ ਸੰਗਤ ਸਾਧੂ ਸਤਿਗੁਰੂ ਦੇ ਪਿੱਛੇ ਤੁਰਦੀ ਆ, Gurbani ਗਾਉਂਦੀ ਆ। ਆਪਾਂ ਸਾਧ ਸੰਗਤ ਦੇ ਪਿੱਛੇ ਤੁਰ ਕੇ Gurbani ਹੀ ਗਾਉਣੀ ਆ। ਫਿਰ ਇਹ ਚਰਨ ਧੂੜੀ ਵਿੱਚ ਇਸ਼ਨਾਨ ਹੁੰਦਾ ਹੈ। ਤੇ ਜਿਹੜੇ ਇੱਥੇ ਇਸ਼ਨਾਨ ਕਰਦੇ ਨੇ, ਉਹਨਾਂ ਦੇ ਸਾਰੇ ਪਾਪ ਲਹਿ ਜਾਂਦੇ ਨੇ। ਸਾਧ ਸੰਗਤ ਨੂੰ ਰਾਮ ਦੇ ਦਾਸਾਂ ਦਾ ਸਰੋਵਰ ਵੀ ਕਿਹਾ ਗਿਆ ਹੈ ਨਾ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਦੋ ਤਰ੍ਹਾਂ ਦੇ ਇਸ਼ਨਾਨ Gurbani ਵਿੱਚ ਦੱਸੇ ਗਏ ਨੇ ਤੇ ਦੋਨਾਂ ਇਸ਼ਨਾਨਾਂ ਨੂੰ ਕਰਨ ਦਾ ਢੰਗ ਵੀ ਵੱਖੋ ਵੱਖਰਾ ਹੈ। ਇੱਕ ਹੈ ਤਨ ਦਾ ਇਸ਼ਨਾਨ, ਦੂਜਾ ਹੈ ਮਨ ਦਾ ਇਸ਼ਨਾਨ। ਤਨ ਦਾ ਇਸ਼ਨਾਨ ਪਾਣੀ ਨਾਲ ਹੁੰਦਾ ਤੇ ਮਨ ਦਾ ਇਸ਼ਨਾਨ ਬਾਣੀ ਨਾਲ ਹੁੰਦਾ। ਦੋਨੋਂ ਇਸ਼ਨਾਨ ਜ਼ਰੂਰੀ ਨੇ। ਗੁਰੂ ਜੀ ਰੋਜ਼ ਆਵਾਜ਼ ਦਿੰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ। ਚਾਹੁੰਦਾ ਹੀ ਅਰੋਗ ਹੋ ਜਾਵੇਂ, ਗੁਰੂ ਜੀ ਕਹਿੰਦੇ ਗਰੰਟੀ ਆ, ਤਨ ਵੀ ਅਰੋਗ ਹੋਏਗਾ ਤੇ ਮਨ ਵੀ ਅਰੋਗ ਹੋਏਗਾ, ਪਰ ਦੋਨੋਂ ਇਸ਼ਨਾਨ ਕਰਨੇ ਪੈਣੇ ਨੇ। ਕਰ ਇਸ਼ਨਾਨ, ਪਹਿਲਾਂ ਤਨ ਦਾ ਇਸ਼ਨਾਨ ਕਰ ਪਾਣੀ ਨਾਲ, ਫਿਰ ਉਸੇ ਸਮੇਂ ਸਿਮਰ ਪ੍ਰਭ ਆਪਣੇ ਪ੍ਰਭੂ ਨੂੰ ਸਿਮਰ, ਸਿਮਰਨ ਵਿੱਚ ਜੁੜ ਜਾ, ਯਾਦ ਵਿੱਚ ਜੁੜ ਜਾ, ਤੇਰਾ ਮਨ ਵੀ ਅਰੋਗ ਹੋਏਗਾ। ਸਿਮਰਨ ਵਿੱਚ ਤੇ ਬੜੀਆਂ ਬਰਕਤਾਂ ਨੇ ਜੀ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਗੁਰੂ ਪਿਤਾ ਜੀ ਫਰਮਾਉਂਦੇ ਨੇ, ਕਹਿੰਦੇ ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਜੁੜੀਏ ਇਸ਼ਨਾਨ, ਇਸ ਸ਼ਬਦ ਵਿੱਚ ਗੁਰੂ ਜੀ ਮਨ ਦੇ ਇਸ਼ਨਾਨ ਦਾ ਜ਼ਿਕਰ ਕਰ ਰਹੇ ਨੇ। ਸਾਧ ਸੰਗਤ ਵਿੱਚ ਆ ਕੇ ਆਪਾਂ ਮਨ ਦਾ ਇਸ਼ਨਾਨ ਜ਼ਰੂਰ ਕਰਨਾ ਹੈ। ਅੱਗੇ ਜਾ ਕੇ ਆਪਾਂ ਇਤਿਹਾਸ ਵਿੱਚ ਜ਼ਿਕਰ ਵੀ ਕਰਾਂਗੇ, ਬਾਬਾ ਦੀਪ ਸਿੰਘ ਜੀ ਨੂੰ ਦੁਨੀਆ ਕਿਉਂ ਯਾਦ ਕਰਦੀ ਆ? ਕਿਉਂਕਿ ਉਹਨਾਂ ਨੇ ਸਾਧ ਸੰਗਤ ਦੇ ਸਰੋਵਰ ਵਿੱਚ ਇਸ਼ਨਾਨ ਕੀਤਾ ਹੈ। ਐਵੇਂ ਦੁਨੀਆ ਯਾਦ ਨਹੀਂ ਕਰਦੀ, ਐਵੇਂ ਉਹਨਾਂ ਦੀ ਯਾਦ ਵਿੱਚ ਸਮਾਗਮ ਨਹੀਂ ਹੁੰਦੇ। ਉਹਨਾਂ ਨੇ ਇਸ ਸਰੋਵਰ ਵਿੱਚ ਇਸ਼ਨਾਨ ਕੀਤਾ ਹੈ ਤੇ ਆਪਾਂ ਵੀ ਕਰਨਾ ਹੈ। ਜਦੋਂ ਆਪਾਂ ਸਾਧ ਸੰਗਤ ਵਿੱਚ ਆਉਂਦੇ ਆ ਨਾ, ਬਾਰ-ਬਾਰ ਗੁਰੂ ਜੀ ਦੱਸਦੇ ਨੇ ਵੀ ਆ ਇੱਥੇ ਬੈਠ, ਜੁੜ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਿੱਦਾਂ ਦੇ ਮਾਹੌਲ ਵਿੱਚ ਬੰਦਾ ਜੁੜਦਾ ਉਦਾਂ ਦਾ ਹੀ ਹੋ ਜਾਂਦਾ ਹੈ, ਉਦਾਂ ਦਾ ਹੀ ਬਣ ਜਾਂਦਾ। ਜਿੱਦਾਂ ਦਾ ਆਪਾਂ ਬਣਨਾ ਚਾਹੁੰਦੇ ਆ ਜਾਂ ਬੱਚਿਆਂ ਨੂੰ ਬਣਾਉਣਾ ਚਾਹੁੰਦੇ ਆ, ਉਦਾਂ ਦੀ ਸੰਗਤ ਵਿੱਚ ਉਹਨਾਂ ਨੂੰ ਬਿਠਾਉਣਾ ਸ਼ੁਰੂ ਕਰ ਦਈਏ। ਜੇ ਕੁ ਸੰਗਤ ਵਿੱਚ ਬੈਠਣਗੇ ਯਕੀਨਨ ਉਦਾਂ ਦੇ ਹੋਣਗੇ, ਤੇ ਜੇ ਸਤ ਸੰਗਤ ਵਿੱਚ ਆਉਣਗੇ ਤਾਂ ਉਦਾਂ ਦੇ ਹੋਣਗੇ। ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਰੰਗ ਲੱਗਦਾ ਲੱਗਦਾ ਲੱਗ ਹੀ ਜਾਂਦਾ ਹੁੰਦਾ ਹੈ। ਜਿਵੇਂ ਕਹਿੰਦੇ ਨਾ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ, ਦੂਜੇ ਨੂੰ ਦੇਖ ਕੇ ਮਨ ਵਿੱਚ ਹੌਸਲਾ ਆ ਜਾਂਦਾ। ਜਦੋਂ ਸੰਗਤ ਵਿੱਚ ਜੁੜਦੇ ਆ, ਸਾਡੇ ਮਹਾਨ ਸੂਰਬੀਰਾਂ ਦੀਆਂ ਗੱਲਾਂ ਹੁੰਦੀਆਂ, ਮਨ ਵਿੱਚ ਚਾਹਨਾ ਪੈਦਾ ਹੁੰਦੀ ਹੈ ਵੀ ਅਸੀਂ ਵੀ ਪੁਰਖਿਆਂ ਤੋਂ ਸੇਧ ਲੈ ਕੇ ਉਦਾਂ ਦੇ ਕਾਰਨਾਮੇ ਕਰੀਏ, ਅਸੀਂ ਵੀ ਕੋਈ ਦੇਣ ਦੇ ਕੇ ਜਾਈਏ ਸਮਾਜ ਨੂੰ। ਜਿੱਦਾਂ ਦਾ ਸੁਣਦੇ ਆ ਉਦਾਂ ਦਾ ਬਣਦੇ ਆ। ਭਗਤ ਕਬੀਰ ਜੀ ਮਹਾਰਾਜ ਦੇ ਨਾਲ ਹੀ ਬੈਠੇ ਭਗਤ ਸੈਣ ਜੀ ਮਹਾਰਾਜ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿ ਉੱਠੇ, ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਗਿਣਤੀ ਹੋਣ ਲੱਗੀ ਭਗਤਾਂ ਵਿੱਚ, ਉਹਨਾਂ ਦੇ ਹਿਰਦੇ 'ਚ ਨਿਰੰਕਾਰ ਬੋਲਿਆ।
ਕਿਵੇਂ ਜੀਵਨ ਬਦਲ ਗਿਆ? ਸੁਣਿਆ, ਸੁਣਨ ਦੇ ਨਾਲ, ਸਤ ਸੰਗਤ ਕਰਨ ਦੇ ਨਾਲ ਜੀਵਨ ਬਦਲਿਆ ਨਾ। ਵੇਖੋ, ਮੈਨੂੰ ਭੈਣ ਜੀ ਹੁਣੀ ਦੱਸ ਰਹੇ ਸੀ ਕਿ ਅਸੀਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਨਾ ਹਰ ਸਾਲ ਮਨਾਉਂਦੇ ਹਾਂ। ਹੁਣ ਇਹ ਹਰ ਸਾਲ ਕਿਉਂ ਸੰਗਤਾਂ ਨੂੰ ਜੋੜਿਆ ਜਾਂਦਾ, ਕਿਉਂ ਉਦਮ ਕੀਤਾ ਜਾਂਦਾ? ਸੁਣ ਸੁਣ ਕੇ ਜੀਵਨ ਬਦਲ ਜਾਂਦਾ। ਜਿੰਨੇ ਵਾਰ ਸੁਣਾਂਗੇ, ਜੇ ਇੱਕ ਗੁਣ ਵੀ ਬਾਬਾ ਦੀਪ ਸਿੰਘ ਜੀ ਦੇ ਜੀਵਨ ਵਿੱਚੋਂ ਹਿਰਦੇ 'ਚ ਵਸ ਗਿਆ ਨਾ, ਜੀਵਨ ਬਦਲ ਜਾਂਦਾ ਹੈ। ਭਗਤ ਸੈਣ ਜੀ ਦਾ ਜੀਵਨ ਬਦਲ ਗਿਆ ਸੁਣਨ ਕਰਕੇ, ਭਗਤਾਂ ਵਿੱਚ ਗਿਣਤੀ ਹੋਣ ਲੱਗੀ। ਤੇ ਉਹ ਆਪਾਂ ਵੀ ਯਤਨ ਕਰਿਆ ਕਰੀਏ, ਜਦੋਂ ਵੀ ਇਦਾਂ ਦਾ ਮੌਕਾ ਮਿਲਦਾ ਉਦਮ ਕਰੀਏ, ਜੁੜਿਆ ਕਰੀਏ ਸਤ ਸੰਗਤ ਵਿੱਚ, ਆਪਣੇ ਸ਼ਹੀਦਾਂ ਨੂੰ ਯਾਦ ਕਰਿਆ ਕਰੀਏ, ਗੁਰਪੁਰਬ ਮਨਾਇਆ ਕਰੀਏ ਤੇ ਮਨ ਕਰਕੇ ਹਾਜ਼ਰ ਹੋਇਆ ਕਰੀਏ, ਕਿਉਂਕਿ ਸੁਣਨ ਦੇ ਨਾਲ ਜੀਵਨ ਬਦਲ ਜਾਂਦਾ ਹੈ। ਇਸੇ ਕਰਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ, ਪੁੱਤ ਸੰਗਤ ਕਰ, ਸੰਗਤ ਵਿੱਚ ਜੁੜ। ਜਿਹੜੇ ਇੱਥੇ ਆਉਂਦੇ ਉਹ ਤਰ ਜਾਂਦੇ ਨੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸੰਗਤ ਜੀਵਨ ਬਦਲ ਦਿੰਦੀ ਆ। ਇਸੇ ਕਰਕੇ ਗੁਰੂ ਜੀ ਨੇ ਕਿਰਪਾ ਕਰਕੇ ਸਾਨੂੰ ਸਿੱਖਿਆ ਦਿੱਤੀ, ਸੋਝੀ ਦਿੱਤੀ, ਪੁੱਤ ਤੂੰ ਮਾਘ ਦੇ ਮਹੀਨੇ 'ਚ ਹੀ ਅਰਦਾਸ ਕਰ ਲਾ ਵੀ ਮੈਂ ਸੰਗਤ ਦੀ ਧੂੜੀ ਵਿੱਚ ਇਸ਼ਨਾਨ ਕਰਿਆ ਕਰਨਾ ਹੈ। ਜਦੋਂ ਇੱਥੇ ਆਈਏ ਫਿਰ ਅੱਗੇ ਕੀ ਕਰਨਾ ਉਹ ਵੀ ਦੱਸਿਆ ਗੁਰੂ ਜੀ ਨੇ। ਇਹ ਨਹੀਂ ਕਿ ਇਸ ਸਰੋਵਰ 'ਚ ਆ ਕੇ ਬੈਠ ਜਾਣਾ ਤੇ ਚਲੇ ਜਾਣਾ, ਇੱਥੇ ਆ ਕੇ ਫਿਰ ਕੀ ਕਰਨਾ? ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਹਰੀ ਦੇ ਨਾਮ ਨੂੰ ਧਿਆਉਣਾ, ਆਪਣੀਆਂ ਗੱਲਾਂ ਕਰਕੇ ਨਹੀਂ ਮੁੜਨਾ। ਨਾਮ ਨੂੰ ਧਿਆਉਣਾ, ਸੁਣਨਾ, ਫਿਰ ਅੱਗੇ ਦਾਨ ਕਰਨਾ, ਅੱਗੇ ਦਾਨ ਦੇਣਾ। ਅੱਗੇ ਦਾਨ ਤਾਂ ਦਿਆਂਗੇ ਜੇ ਪਹਿਲਾਂ ਆਪ ਦਾਨ ਗੁਰੂ ਜੀ ਤੋਂ ਲੈ ਲਵਾਂਗੇ। ਜਦੋਂ ਸਤਿਗੁਰੂ ਜੀ ਪ੍ਰਗਟ ਹੋਏ ਉਸ ਸਮੇਂ ਸਮਾਜ ਵਿੱਚ ਕਈ ਪ੍ਰਕਾਰ ਦੇ ਦਾਨ ਚੱਲਦੇ ਸੀ। ਕੋਈ ਘੋੜੇ ਦਾਨ ਕਰਦਾ ਸੀ, ਕੋਈ ਹਾਥੀ ਦਾਨ ਕਰਦਾ ਸੀ। ਇੱਥੋਂ ਤੱਕ ਗੱਲਾਂ ਪ੍ਰਚਾਰੀਆਂ ਗਈਆਂ, ਕਹਿੰਦੇ ਵੀ ਜੇ ਕੋਈ ਆਪਣੀ ਇਸਤਰੀ ਦਾਨ ਕਰਕੇ ਆਰੇ ਤੇ ਚੜ ਜਾਏਗਾ, ਬਕਾਇਦਾ ਆਰਾ ਲਾਇਆ ਹੋਇਆ ਸੀ, ਕਹਿੰਦੇ ਜੇ ਕੋਈ ਆਪਣੀ ਇਸਤਰੀ ਦਾਨ ਕਰਕੇ ਆਰੇ ਤੇ ਚੜ ਜਾਏਗਾ ਸਿੱਧਾ ਹੀ ਸਵਰਗ ਨੂੰ ਜਾਏਗਾ। ਬੜੇ ਅਗਿਆਨਤਾ ਬਸ ਲੋਕੀ ਆਰੇ ਤੇ ਚੜ੍ਹਦੇ ਰਹੇ ਨੇ ਵੀ ਸ਼ਾਇਦ ਇਦਾਂ ਹੀ ਸਵਰਗ ਮਿਲ ਜੂ, ਇਦਾਂ ਹੀ ਮੁਕਤੀ ਮਿਲ ਜੂ। ਗੁਰੂ ਜੀ ਨੇ ਸਾਨੂੰ ਸਮਝਾਇਆ, ਅਸ ਦਾਨ ਗਜ ਦਾਨ ਸਹਿਜਾ ਨਾਰੀ ਭੂਮ ਦਾਨ।
ਐਸੋ ਦਾਨ ਨਿਤ ਨਿਤ ਹੈ ਕੀਜੈ, ਆਤਮ ਜੋ ਨਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ, RAM ਨਾਮ ਸਰ ਤੋ ਨਾ ਪੁੱਜੈ। ਅਸ ਦਾਨ, ਅਸ ਕਹਿੰਦੇ ਨੇ ਘੋੜੇ ਨੂੰ, ਕਹਿੰਦੇ ਕੋਈ ਘੋੜੇ ਦਾਨ ਕਰੇ। ਗੱਜ ਦਾਨ, ਗੱਜ ਕਹਿੰਦੇ ਨੇ ਹਾਥੀ ਨੂੰ, ਕੋਈ ਹਾਥੀ ਦਾਨ ਕਰੇ, ਕਿਉਂਕਿ ਉਦੋਂ ਇਦਾਂ ਦੇ ਦਾਨ ਚੱਲਦੇ ਸੀ ਜੀ, ਪ੍ਰਚਾਰਿਆ ਗਿਆ ਸੀ ਵੀ ਇਹ ਦਾਨ ਹੁੰਦੇ ਨੇ, ਘੋੜੇ ਦਾਨ ਕਰੋ, ਹਾਥੀ ਦਾਨ ਕਰੋ। ਗੁਰੂ ਜੀ ਕਹਿੰਦੇ ਕੋਈ ਘੋੜੇ ਦਾਨ ਕਰੇ, ਕੋਈ ਹਾਥੀ ਦਾਨ ਕਰੇ। ਸਹਿਜਾ ਨਾਰੀ, ਸਹਿਜਾ ਦਾ ਅਰਥ ਹੈ ਸੇਜ, ਕੋਈ ਆਪਣੀ ਸੇਜ ਦਾਨ ਕਰ ਦੇਵੇ। ਨਾਰੀ ਦਾ ਅਰਥ ਹੈ ਇਸਤਰੀ, ਕੋਈ ਇਸਤਰੀ ਦਾਨ ਕਰੇ। ਵੇਖੋ ਭੈਣੋ, ਸਮਾਜ ਦੇ ਵਿੱਚ ਨਾ ਸਾਨੂੰ ਔਰਤਾਂ ਨੂੰ ਤਾਂ ਇੱਕ ਚੀਜ਼ ਸਮਝਿਆ ਜਾਂਦਾ ਸੀ, ਕਹਿੰਦੇ ਕਰ ਦੋ ਦਾਨ। ਇਹ ਹੁੰਦਾ ਰਿਹਾ ਸਮਾਜ ਵਿੱਚ, ਤੇ ਇੱਕੋ ਹੀ ਦਰ ਹੈ ਜਿਸ ਘਰ ਚੋਂ ਆਵਾਜ਼ ਆਉਂਦੀ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਦੋਂ ਇਦਾਂ ਦੀਆਂ ਗੱਲਾਂ ਚੱਲਦੀਆਂ ਸੀ ਵੀ ਜਿਹੜਾ ਕੋਈ ਇਸਤਰੀ ਦਾਨ ਕਰਕੇ ਆਰੇ ਤੇ ਚੜੇਗਾ ਸਿੱਧਾ ਹੀ ਸਵਰਗ ਨੂੰ ਜਾਏਗਾ। ਅੱਜ ਵੀ ਸ਼ਬਦ ਵਰਤੇ ਜਾਂਦੇ ਆ ਕੰਨਿਆ ਦਾਨ। ਕੀ ਕੋਈ ਵਸਤੂ ਹੈ, ਕੋਈ ਚੀਜ਼ ਹੈ? ਸਤਿਗੁਰੂ ਜੀ ਨੇ ਸਾਨੂੰ ਮਾਣ ਬਖਸ਼ਿਸ਼ ਕੀਤਾ, ਭੁੱਲਣਾ ਨਹੀਂ ਚਾਹੀਦਾ ਗੁਰੂ ਜੀ ਦੇ ਪਰਉਪਕਾਰਾਂ ਨੂੰ, ਸਾਡੇ ਹੱਕ 'ਚ ਖੜੇ। ਕਹਿਣ ਲੱਗੇ ਕੋਈ ਆਪਣੀ ਸੇਜ ਦਾਨ ਕਰ ਦੇਵੇ, ਕੋਈ ਅਸਤਰੀ ਦਾਨ ਕਰੇ, ਭੂਮ ਦਾਨ, ਭੂਮ ਕਹਿੰਦੇ ਨੇ ਜ਼ਮੀਨ ਨੂੰ, ਕੋਈ ਜ਼ਮੀਨ ਦਾਨ ਕਰੇ, ਐਸੋ ਦਾਨ ਨਿਤ ਨਿਤ ਹੈ ਕੀਜੈ। ਇੱਕ ਦਿਨ ਦੀ ਗੱਲ ਨਹੀਂ ਵੀ ਕਿਸੇ ਨੇ ਇੱਕ ਦਿਨ ਦਾਨ ਕਰਤਾ, ਕੋਈ ਰੋਜ਼ ਹੀ ਇਦਾਂ ਦੇ ਦਾਨ ਕਰੀ ਜਾਵੇ। ਆਤਮ ਜੋ ਨਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ। ਕਹਿੰਦੇ ਆਪਣਾ ਆਪ ਦਾਨ ਕਰਕੇ, ਆਪਣੇ ਬਰਾਬਰ ਸੋਨਾ ਤੋਲ ਕੇ ਦਾਨ ਕਰਕੇ ਕਹੇ ਵੀ ਮੈਂ ਹੁਣ ਮੁਕਤੀ ਪ੍ਰਾਪਤ ਕਰਾਂਗਾ, ਇੰਨੇ ਦਾਨ ਕਰ ਦਿੱਤੇ, ਹੁਣ ਸਵਰਗਾਂ ਨੂੰ ਜਾਵਾਂਗਾ। RAM ਨਾਮ ਸਰ ਤੋ ਨਾ ਪੁੱਜੈ, ਇੰਨੇ ਦਾਨ ਵੀ RAM ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਸਭ ਤੋਂ ਵੱਡਾ ਦਾਨ ਹੈ ਨਾਮ ਦਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੌਕਰ ਦਾਨ। ਰੋਜ਼ ਮੰਗਦੇ ਆ ਨਾ, ਮੰਗਿਆ ਵੀ ਕਰੀਏ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ ਸਭ ਤੋਂ ਵੱਡਾ ਦਾਨ।
ਆਪ ਧਿਆਉਣਾ ਬਾਣੀ ਨੂੰ, ਬਾਣੀ ਦਾ ਇੱਕ ਇੱਕ ਸ਼ਬਦ ਨਾਮ ਹੈ। ਜਪਜੀ ਸਾਹਿਬ ਪੜ੍ਹਦੇ ਨਾ, ਨਾਮ ਜਪਦੇ ਆ। ਆਪ ਸੁਣਨਾ, ਫਿਰ ਅੱਗੇ ਦਾਨ ਕਰਨਾ, ਆਪਣੇ ਬੱਚਿਆਂ ਨੂੰ ਦਾਨ ਦੇਣਾ। ਬੱਚਿਆਂ ਨੂੰ ਦਾਨ ਦੇਣਾ, ਘਰ ਤੋਂ ਹੀ ਸ਼ੁਰੂਆਤ ਕਰੀਏ, ਗੋਦੀ 'ਚ ਬਿਠਾ ਕੇ ਦਾਨ ਦੇ ਦਿਆ ਕਰੀਏ ਅਸੀਂ, ਇਹ ਬਹੁਤ ਜ਼ਰੂਰੀ ਆ। ਮੈਂ ਇੱਥੋਂ ਨਾ ਨਾਲ ਇਤਿਹਾਸ ਨੂੰ ਵੀ ਲੈ ਕੇ ਚੱਲਾਂ, ਸਾਡੀ ਪਕੜ ਬਣਦੀ ਜਾਏ ਵੀ ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਦਾਨ ਦੇਣਾ ਹੈ। ਨਾਲ ਨਾਲ ਸ਼ਬਦ ਦੀ ਵਿਚਾਰ ਕਰਾਂਗੇ, ਨਾਲ ਨਾਲ ਆਪਾਂ ਇਤਿਹਾਸ ਨੂੰ ਲੈ ਕੇ ਚੱਲਾਂਗੇ। ਸਰੀਰ ਕਰਕੇ ਭਾਵੇਂ ਇੱਥੇ ਬੈਠੇ ਆ, ਆਓ ਸੁਰਤ ਕਰਕੇ ਆਪਾਂ ਪਾਹੂ ਬਿੰਡ ਦੀ ਧਰਤੀ ਤੇ ਚੱਲਦੇ ਹਾਂ। ਤਰਨ ਤਾਰਨ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਪਾਹੂ ਬਿੰਡ, ਇੱਥੇ ਰਹਿੰਦੇ ਨੇ ਭਾਈ ਭਗਤਾ ਜੀ ਤੇ ਮਾਤਾ ਜਿਉਣੀ ਜੀ। ਦੋਨੋਂ ਹੀ ਗੁਰਮੁਖ ਪਿਆਰੇ ਨੇ, ਗੁਰੂ ਜੀ ਦੇ ਬਚਨਾਂ ਨੂੰ ਕਮਾਉਣ ਵਾਲੇ। ਇਹਨਾਂ ਨੂੰ ਪਤਾ ਹੈ ਸਾਧ ਸੰਗਤ ਦੀ ਧੂੜੀ ਲੈਣੀ ਕਿੰਨੀ ਜ਼ਰੂਰੀ ਆ। ਸਾਧ ਸੰਗਤ ਦੇ ਵਿੱਚ ਆਉਣ ਵਾਲੇ ਨੇ, ਗੁਰੂ ਜੀ ਦੇ ਬਚਨ ਕਮਾਉਣ ਵਾਲੇ ਨੇ, ਦਾਤੇ ਨੇ ਕਿਰਪਾ ਕੀਤੀ, ਘਰ ਵਿੱਚ ਪੁੱਤ ਆਇਆ, ਬੱਚੇ ਦੀ ਦਾਤ ਬਖਸ਼ਿਸ਼ ਕੀਤੀ। ਇਹਨਾਂ ਨੂੰ ਦੇਣ ਵਾਲਾ ਦਾਤਾ ਯਾਦ ਹੈ, ਦਾਤ ਤੇ ਪਕੜ ਨਹੀਂ ਬਣਾਈ, ਦੇਣ ਵਾਲੇ ਦਾਤਾਰ ਦਾ ਸ਼ੁਕਰ ਕੀਤਾ ਜਾ ਰਿਹਾ ਹੈ। ਬੱਚੇ ਨੂੰ Gurbani ਦੀਆਂ ਲੋਰੀਆਂ ਦੇ ਦੇ ਕੇ ਮਾਤਾ ਜਿਉਣੀ ਜੀ ਪਾਲ ਰਹੇ ਨੇ। ਭਾਈ ਭਗਤਾ ਜੀ ਵੀ ਆਪਣੇ ਜੀਵਨ ਸਾਥੀ ਦਾ ਪੂਰਾ ਸਾਥ ਦੇ ਰਹੇ ਨੇ। ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਬੱਚੇ ਦੀ ਪਰਵਰਿਸ਼ ਵਿੱਚ। ਜਦੋਂ ਬੱਚਾ ਥੋੜਾ ਜਿਹਾ ਵੱਡਾ ਹੋਇਆ, ਹੋਸ਼ ਸੰਭਾਲਿਆ, ਮਾਤਾ ਜਿਉਣੀ ਜੀ ਆਪਣੇ ਪੁੱਤ ਨੂੰ ਲੈ ਕੇ ਤੁਰੇ ਨੇ। ਆਪਣੇ ਜੀਵਨ ਸਾਥੀ ਨਾਲ ਸਲਾਹ ਕਰਕੇ ਨਾ ਪੁੱਤ ਨੂੰ ਲੈ ਕੇ ਘਰੋਂ ਚੱਲੇ ਨੇ। ਤੇ ਪੁੱਤ ਪੁੱਛਦੇ, ਮਾਂ ਆਪਾਂ ਕਿੱਥੇ ਚੱਲੇ ਆ? ਮਾਤਾ ਜੀ ਕਹਿਣ ਲੱਗੇ, ਪੁੱਤ ਆਪਾਂ ਆਪਣੇ ਪਿੰਡ ਚੱਲੇ ਆ। ਮਾਂ ਜੀ ਆਪਣਾ ਪਿੰਡ ਕਿੱਥੇ ਹੈ? ਮਾਤਾ ਜਿਉਣੀ ਜੀ ਕਹਿਣ ਲੱਗੇ, ਪੁੱਤ ਆਪਣਾ ਪਿੰਡ ਹੈ ਅਨੰਦਪੁਰ ਸਾਹਿਬ। ਵੇਖੋ ਮਾਂ ਨੂੰ ਪਤਾ ਹੈ ਵੀ ਪੁੱਤ ਨੂੰ ਲੈ ਕੇ ਕਿੱਥੇ ਜਾਣਾ ਹੈ। ਕਹਿੰਦੇ ਪੁੱਤ ਪਿੰਡ ਚੱਲੇ ਆ ਪਿਤਾ ਜੀ ਦੇ ਕੋਲ ਅਨੰਦਪੁਰ ਸਾਹਿਬ। ਸਾਡੇ ਪਿਤਾ ਜੀ ਕੌਣ ਨੇ ਜੀ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਮਾਣ ਨਾਲ ਕਹਿ ਦਈਏ ਧੰਨ ਗੁਰੂ ਉਹਨਾਂ ਵਰਗਾ ਨਾ ਕੋਈ ਹੋਇਆ ਏ ਤੇ ਨਾ ਕੋਈ ਹੋਣਾ ਏ। ਭਾਈ ਗੁਰਦਾਸ ਸਿੰਘ ਜੀ ਨੇ ਲਿਖਿਆ ਏ ਨਾ, 52 ਕਵੀਆਂ ਦੇ ਵਿੱਚੋਂ ਇੱਕ ਕਵੀ ਭਾਈ ਗੁਰਦਾਸ ਸਿੰਘ ਜੀ ਲਿਖਦੇ ਨੇ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅਕੇਲਾ ਸ਼ਬਦ ਵਰਤਿਆ ਵੀ ਉਹਨਾਂ ਵਰਗਾ ਹੋਰ ਕੋਈ ਹੈ ਹੀ ਨਹੀਂ। ਬੜਾ ਪਿਆਰ ਕਰਦੇ ਨੇ ਆਪਣੇ ਸਿੱਖਾਂ ਦੇ ਨਾਲ। ਹੁਣ ਮਾਤਾ ਜੀ ਗੁਰੂ ਜੀ ਨੂੰ ਪਿਆਰ ਕਰਦੇ ਹੋਏ ਆਪਣੇ ਬੱਚੇ ਨੂੰ ਲੈ ਕੇ ਚੱਲੇ ਨੇ, ਕਿਉਂਕਿ ਇੱਥੇ ਦਵੱਲੀ ਪ੍ਰੀਤ ਹੈ ਨਾ, ਇੱਕ ਤਰਫਾ ਪਿਆਰ ਹਮੇਸ਼ਾ ਹੀ ਦੁਖਦਾਈ ਹੁੰਦਾ ਹੈ। ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ ਹੈ, ਪਰ ਪਾਣੀ ਮੱਛੀ ਨੂੰ ਪਿਆਰ ਨਹੀਂ ਕਰਦਾ। ਪਾਣੀ ਕਦੇ ਨਹੀਂ ਕਹਿੰਦਾ ਵੀ ਮੱਛੀਏ ਜਦੋਂ ਮਛੇਰਾ ਆਏਗਾ, ਜਾਲ ਲਾਏਗਾ, ਮੈਂ ਐਸੀਆਂ ਲਹਿਰਾਂ ਪੈਦਾ ਕਰਾਂਗਾ, ਤੈਨੂੰ ਜਾਲ ਵਿੱਚੋਂ ਕਢਾ ਲਵਾਂਗਾ। ਕੇਵਲ ਮੱਛੀ ਦਾ ਪਿਆਰ ਹੈ ਪਾਣੀ ਨਾਲ। ਇੱਕ ਤਰਫਾ ਪਿਆਰ ਦੁੱਖ ਦਿੰਦਾ ਹੈ। ਪਤੰਗਾ ਪਿਆਰ ਕਰਦੇ ਅੱਗ ਦੀ ਲਾਟ ਦੇ ਨਾਲ, ਪਰ ਅੱਗ ਦੀ ਲਾਟ ਥੋੜਾ ਪਤੰਗੇ ਨੂੰ ਪਿਆਰ ਕਰਦੀ ਆ। ਪਤੰਗਾ ਅੱਗ ਦੀ ਲਾਟ ਵੇਖ ਕੇ ਭੱਜ ਕੇ ਜਾਂਦਾ ਪਿਆਰ ਕਰਕੇ, ਪਰ ਅੱਗ ਦੀ ਲਾਟ ਉਹਨੂੰ ਸਾੜ ਕੇ ਸੁਆਹ ਕਰ ਦਿੰਦੀ ਆ। ਇੱਕ ਤਰਫਾ ਪਿਆਰ। ਪਰ ਜਦੋਂ ਗੁਰੂ ਦੇ ਦਰਬਾਰ ਵੱਲ ਵੇਖਦੇ ਆ, ਇੱਥੇ ਤੇ ਦਵੱਲੀ ਪ੍ਰੀਤ ਹੈ, ਦਵੱਲਾ ਪਿਆਰ ਹੈ। ਜੇ ਸਿੱਖਾਂ ਨੇ ਗੁਰੂ ਨੂੰ ਪਿਆਰ ਕਰਨ ਦੀਆਂ ਹੱਦਾਂ ਤੋੜੀਆਂ ਨੇ, ਤਾਂ ਗੁਰੂ ਜੀ ਨੇ ਵੀ ਸਿੱਖਾਂ ਨੂੰ ਪਿਆਰ ਕਰਨ ਦੀਆਂ ਹੱਦਾਂ ਤੋੜ ਦਿੱਤੀਆਂ ਨੇ। ਸਿੱਖਾਂ ਉੱਤੋਂ, ਆਪਣੇ ਪੰਥ ਉੱਤੋਂ ਸਰਵੰਸ ਵਾਰ ਕੇ ਕਹਿ ਦਿੱਤਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਘਨੇਰਾ ਚਾਅ ਮੈਨੂੰ ਮੇਰਾ ਪੰਥ ਵਸਦਾ ਰਹੇ, ਮੈਂ ਭਾਵੇਂ ਉੱਜੜ ਜਾਵਾਂ। ਸਿੱਖ ਵੀ ਉਸ ਗੁਰੂ ਜੀ ਨੂੰ ਬੜਾ ਹੀ ਪਿਆਰ ਕਰਦੇ ਨੇ। ਜੇ ਗੁਰੂ ਜੀ ਪਿਆਰ ਦਿੰਦੇ ਆ, ਸਿੱਖ ਵੀ ਪਿਆਰ ਕਰਦੇ ਨੇ। ਜੇ ਸਿੱਖ ਪਿਆਰ ਕਰਦੇ ਆ, ਗੁਰੂ ਜੀ ਮੋੜਵਾਂ ਦੁੱਗਣਾ ਪਿਆਰ ਦਿੰਦੇ ਨੇ। ਹੁਣ ਇਸ ਪਰਿਵਾਰ ਦਾ ਪਿਆਰ ਹੀ ਆ ਨਾ, ਪਾਹੂ ਵਿੰਡ ਤੋਂ ਚੱਲੇ ਨੇ। ਨਹੀਂ ਤੇ ਕਈ ਵਾਰ ਵੇਖੋ, ਸਾਡੇ ਨਾ ਘਰ ਦੇ ਸਾਹਮਣੇ ਕਈ ਵਾਰ ਗੁਰਦੁਆਰਾ ਸਾਹਿਬ ਹੁੰਦਾ, ਆਪਾਂ ਚੱਲ ਕੇ ਨਹੀਂ ਜਾ ਸਕਦੇ, ਮਨ ਆਲਸ ਕਰ ਜਾਂਦਾ, ਮਨ ਨਹੀਂ ਹਿੰਮਤ ਕਰਦਾ ਵੀ ਜਾਈਏ ਗੁਰੂ ਜੀ ਦੇ ਦਰਸ਼ਨ ਕਰੀਏ। ਜਿਨ੍ਹਾਂ ਨੂੰ ਚੰਨ ਹੈ, ਹਿਰਦੇ ਵਿੱਚ ਖਿੱਚ ਹੈ, ਪਾਹੂ ਵਿੰਡ ਤੋਂ ਚੱਲੇ, ਪੁੱਤ ਨੂੰ ਸਮਝਾ ਰਹੇ ਨੇ, ਪੁੱਤ ਪਿੰਡ ਚੱਲੇ ਆ ਅਨੰਦਪੁਰ ਸਾਹਿਬ ਆਪਾਂ ਆਪਣੇ। ਤੇ ਮਾਤਾ ਜੀ ਰਸਤੇ ਵਿੱਚ ਸਮਝਾਉਂਦੇ ਜਾਂਦੇ ਨੇ, ਪੁੱਤ ਜਦੋਂ ਹੀ ਆਪਾਂ ਅਨੰਦਪੁਰ ਸਾਹਿਬ ਪਹੁੰਚੇ, ਜਾ ਕੇ ਸਾਧ ਸੰਗਤ ਵਿੱਚ ਬੈਠ ਜਾਈਂ, ਗੁਰੂ ਜੀ ਦੇ ਨਾਮ ਨੂੰ ਧਿਆਈਂ, ਉਪਦੇਸ਼ ਨੂੰ ਸੁਣੀਂ।
ਫਿਰ ਸੁਣ ਕੇ ਕਮਾਈ, ਫਿਰ ਸੇਵਾ ਵਿੱਚ ਲੱਗ ਜਾਈ। ਮਾਤਾ ਜੀ ਸਿੱਖਿਆ ਦੇ ਰਹੇ ਨੇ ਤੇ ਬੱਚਾ ਸੁਣ ਰਿਹਾ ਹੈ। ਮਾਂ ਜੀ ਚਾਹੁੰਦੇ ਨੇ ਇਹਦੇ ਅੰਦਰ ਤੱਕ ਗੱਲਾਂ ਚਲੀਆਂ ਜਾਣ। ਗੱਲਾਂ ਕਰਦਿਆਂ ਕਰਦਿਆਂ ਸੁਭਾਗ ਸਮਾਂ ਆਇਆ, ਮੁਬਾਰਕ ਸਮਾਂ ਆਇਆ, ਪਹੁੰਚ ਗਏ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਮਾਤਾ ਜੀ ਮੱਥਾ ਟੇਕ ਕੇ ਸੰਗਤ ਵਿੱਚ ਵਿਰਾਜੇ। ਪੁੱਤ ਨੇ ਮਾਂ ਨੂੰ ਵੇਖਿਆ, ਮਾਂ ਨੇ ਸਮਝਾਇਆ ਹੋਇਆ। ਪੁੱਤਰ ਨੇ ਵੀ ਨਮਸਕਾਰ ਕੀਤੀ, ਸੰਗਤ ਵਿੱਚ ਸਜ ਗਏ। ਗੁਰੂ ਜੀ ਨੇ ਉਪਦੇਸ਼ ਦਿੱਤਾ, ਮਨ ਲਾ ਕੇ ਸਰਵਣ ਕੀਤਾ, ਕਿਉਂਕਿ ਇੱਥੇ ਚੱਲ ਕੇ ਤੇ ਜਦੋਂ ਆ ਜਾਂਦੇ ਨਾ, ਅਗਲਾ ਕੰਮ ਵੀ ਕਰਨਾ ਹੁੰਦਾ। ਹਰ ਕਾ ਨਾਮ ਧਿਆਏ ਸੁਣੋ ਨਾ ਸੁਣਿਆ ਬੈਠ ਕੇ। ਇੰਨਾ ਕੁ ਮਨ ਜੁੜਿਆ ਸੁਣਨ ਦੇ ਵਿੱਚ ਕਿ ਕੁਝ ਦਿਨਾਂ ਬਾਅਦ ਮਾਤਾ ਜੀ ਨੂੰ ਕਹਿਣ ਲੱਗੇ, ਮਾਂ ਮੈਂ ਨਹੀਂ ਜਾਣਾ ਪਿੰਡ, ਮੈਂ ਇੱਥੇ ਹੀ ਰੁਕਣਾ ਗੁਰੂ ਜੀ ਦੀ ਸੰਗਤ ਵਿੱਚ, ਮਨ ਜੁੜ ਗਿਆ ਨਾ। ਵੇਖੋ ਮਾਤਾ ਜੀ, ਇੱਥੇ ਕਿਵੇਂ ਸੰਥਿਆ ਦੀਆਂ ਕਲਾਸਾਂ ਲੱਗਦੀਆਂ, ਕਿਵੇਂ ਗੱਤਕਾ ਸਿਖਾਇਆ ਜਾਂਦਾ, ਕਿਵੇਂ ਸੰਗਤਾਂ ਸੇਵਾਵਾਂ ਨਿਭਾਉਂਦੀਆਂ ਨੇ। ਮੈਂ ਵੀ ਇੱਥੇ ਹੀ ਰਹਿਣਾ, ਤੁਸੀਂ ਮੈਨੂੰ ਨਾ ਲੈ ਕੇ ਜਾਇਓ, ਜੇ ਤੁਸੀਂ ਜਾਣਾ ਹੈ ਤੁਸੀਂ ਚਲੇ ਜਾਇਓ, ਕਿਉਂਕਿ ਘਰ ਦੇ ਕੰਮ ਵੀ ਜ਼ਰੂਰੀ ਨੇ, ਜਿੱਥੇ ਸੇਵਾ ਕਰਨੀ ਹੈ ਨਾਲ ਨਾਲ ਕਿਰਤ ਵੀ ਕਰਨੀ ਆ। ਪਰ ਮਾਂ ਜੀ ਮੈਂ ਇੱਥੇ ਰਹਿਣਾ, ਮੈਨੂੰ ਇੱਥੇ ਹੀ ਛੱਡ ਜਾਓ। ਧੰਨ ਮਾਤਾ ਜਿਨ੍ਹਾਂ ਨੂੰ ਪਤਾ ਹੈ ਪੁੱਤ ਨੂੰ ਕਿੱਥੇ ਛੱਡਣਾ ਜ਼ਰੂਰੀ ਹੈ, ਉਸੇ ਸਮੇਂ ਕਹਿਣ ਲੱਗੇ, ਠੀਕ ਹੈ ਪੁੱਤ ਤੂੰ ਇੱਥੇ ਹੀ ਰੁਕ, ਮੈਂ ਵਾਪਸ ਚਲੀ ਜਾਵਾਂਗੀ। ਪੁੱਤ ਨੂੰ ਛੱਡ ਕੇ ਆ ਗਈ। ਸਿਆਣੀ ਮਾਂ ਹੈ ਨਾ, ਪਤਾ ਹੈ ਬੱਚੇ ਨੂੰ ਕਿੱਥੇ ਲੈ ਕੇ ਜਾਣਾ ਤੇ ਕਿੱਥੇ ਛੱਡਣਾ ਹੈ। ਅੱਜ ਦੀ ਮਾਂ ਵੀ ਬੱਚੇ ਨੂੰ ਘਰੋਂ ਲੈ ਕੇ ਤੇ ਤੁਰਦੀ ਆ। ਬਿਰਲੀਆਂ ਮਾਵਾਂ ਸਿਆਣੀਆਂ ਮਾਵਾਂ ਨੂੰ ਛੱਡ ਕੇ ਨਹੀਂ ਤੇ ਹਾਲਾਤ ਕਿੱਦਾਂ ਦੇ ਆ ਜੀ, ਬੱਚਿਆਂ ਨੂੰ ਘਰੋਂ ਲੈ ਕੇ ਤੇ ਤੁਰਦੇ, ਕੋਈ ਡੇਰਿਆਂ ਵਿੱਚ ਲੈ ਜਾਂਦਾ, ਕੋਈ ਪੁੱਛਾਂ ਦੇਣ ਵਾਲਿਆਂ ਕੋਲ ਲੈ ਜਾਂਦਾ, ਕੋਈ ਧਾਗੇ ਤਵੀਤ ਕਰਨ ਵਾਲਿਆਂ ਕੋਲ ਲਈ ਫਿਰਦਾ। ਛੋਟੇ ਛੋਟੇ ਬੱਚੇ ਜਿਨ੍ਹਾਂ ਹੱਥਾਂ ਵਿੱਚ ਸਰਬਲੋਹ ਦੇ ਕੜੇ ਹੋਣੇ ਚਾਹੀਦੇ ਸੀ, ਅਸੀਂ ਮੌਲੀਆਂ ਬੰਨੀ ਫਿਰਦੇ ਹਾਂ। ਧਾਗੇ ਤਵੀਤ ਬੰਨ੍ਹ ਤੇ ਬੱਚਿਆਂ ਦੇ ਹੱਥਾਂ ਨਾਲ ਗਲਾਂ 'ਚ ਤਵੀਤ ਪਾ ਦਿੱਤੇ। ਸਾਨੂੰ ਪਤਾ ਹੀ ਨਹੀਂ ਅਸੀਂ ਬੱਚਿਆਂ ਨੂੰ ਉਹਨਾਂ ਕੋਲ ਨਹੀਂ ਲੈ ਕੇ ਜਾਣਾ, ਬਾਜਾਂ ਵਾਲੇ ਬਾਪੂ ਕੋਲ ਲੈ ਕੇ ਆਉਣਾ। ਜਿਸ ਦਰਬਾਰ ਨੂੰ ਵੇਖ ਕੇ ਮਾਤਾ ਜਿਉਣੀ ਦਾ ਪੁੱਤ ਉਸੇ ਦਰਬਾਰ ਦਾ ਹੀ ਹੋ ਗਿਆ ਸੀ, ਕਿਉਂਕਿ ਬੜਾ ਸੋਹਣਾ ਦਰਬਾਰ ਸਜਿਆ, ਗੁਰੂ ਜੀ ਬੜਾ ਸੋਹਣਾ ਉਪਦੇਸ਼ ਦਿੰਦੇ ਨੇ।